Polity ਦੇ ਵਿੱਚ ਜੀ ਆਰਟੀਕਲਸ ਬਹੁਤ ਜ਼ਿਆਦਾ ਯਾਦ ਕਰਨ ਦੇ ਚੱਕਰ 'ਚ ਜਿਹੜੇ ਮੇਨ ਮੇਨ ਆਰਟੀਕਲਸ ਨੇ, ਉਹ ਵੀ ਆਪਾਂ ਭੁੱਲ ਜਾਂਦੇ ਆ। ਤਾਂ ਮੈਂ ਹਮੇਸ਼ਾ ਕਹਿੰਦਾ ਹੁੰਨਾ ਕਿ ਲਿਮਿਟਿਡ ਵਰਜ਼ਨ ਦੇ ਵਿੱਚ ਆਰਟੀਕਲਸ ਯਾਦ ਕਰੋ। ਸਿਮਿਲਰਲੀ ਕਨਸਟੀਟਿਊਸ਼ਨਲ ਅਮੈਂਡਮੈਂਟਸ ਵੀ ਨੇ, ਨੋ ਡਾਊਟ 106 ਹੋ ਚੁੱਕੀਆਂ ਨੇ, ਬਟ ਆਪਾਂ ਨੂੰ ਅਬਾਊਟ 15 ਪਤਾ ਹੋਣੀਆਂ ਚਾਹੀਦੀਆਂ। ਤਾਂ ਅੱਜ ਆਪਾਂ most important articles for all upcoming exams cover ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਦੇਖੋ ਕੀ ਹੈਗਾ, ਪਹਿਲਾਂ ਆਪਾਂ ਦੇਖਾਂਗੇ ਪਹਿਲੇ 50 ਦੇ ਵਿੱਚੋਂ ਕਿਹੜੇ-ਕਿਹੜੇ ਇੰਪੋਰਟੈਂਟ ਨੇ, ਫਿਰ ਆਪਾਂ ਦੇਖਾਂਗੇ 50 ਤੋਂ 100 ਦੇ ਵਿੱਚ ਕਿਹੜੇ-ਕਿਹੜੇ ਇੰਪੋਰਟੈਂਟ ਨੇ, 100 ਤੋਂ 150 ਦੇ ਵਿੱਚ, 150 ਤੋਂ 200 ਦੇ ਵਿੱਚ, 200 ਤੋਂ 250। ਉਸ ਤੋਂ ਬਾਅਦ ਆਪਾਂ ਨਾਲ ਨਾਲ ਇਹ ਵੀ ਦੇਖਾਂਗੇ ਵੀ ਜੇ ਰਿਲੇਟ ਹੋ ਰਹੇ ਨੇ ਤਾਂ ਰਿਲੇਟ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਮਤਲਬ ਆਪਾਂ MOST IMPORTANT ARTICLES ਜਾਂ ਫਿਰ ਕਹਿ ਲਓ ਮੋਸਟ ਰਿਕੁਆਇਰਡ ਆਰਟੀਕਲਸ ਅੱਜ ਆਪਾਂ ਯਾਦ ਕਰਨ ਦੀ ਕੋਸ਼ਿਸ਼ ਕਰਾਂਗੇ। ਹਰ ਪੇਪਰ ਲਈ ਹੀ ਇੰਪੋਰਟੈਂਟ ਹੈ, ਚਾਹੇ ਪੰਜਾਬ ਪੁਲਿਸ ਦਾ ਪੇਪਰ ਹੈ, ਚਾਹੇ PSSSB patwari and all, ਚਾਹੇ PCS and all, ਜਿਹੜਾ ਮਰਜ਼ੀ ਪੇਪਰ ਹੈ ਜੀ, ਬੇਸਿਕ ਆਰਟੀਕਲਸ ਤਾਂ ਸਾਰਿਆਂ ਨੂੰ ਪਤਾ ਹੋਣੇ ਚਾਹੀਦੇ ਆ। ਤਾਂ ਦੇਖੋ, ਪਹਿਲੇ 50 ਦੇ ਵਿੱਚ ਆਪਾਂ ਦੇਖੀਏ, ਪਹਿਲੇ 50 ਦੇ ਵਿੱਚ ਦੇਖਦੇ ਹੋਏ ਵੀ ਆਪਾਂ ਸਭ ਤੋਂ ਪਹਿਲਾਂ ਪਹਿਲੇ 10 ਚ ਦੇਖਦੇ ਹਾਂ, ਫਿਰ ਪਹਿਲੇ 20 ਚ ਦੇਖਦੇ ਹਾਂ, ਤਾਂ ਉਵੇਂ ਆਪਾਂ ਚੀਜ਼ਾਂ ਕਵਰ ਕਰਦੇ ਹਾਂ। ਤਾਂ ਸਭ ਤੋਂ ਪਹਿਲਾ ਆਰਟੀਕਲ ਜਿਹੜਾ ਪਤਾ ਹੋਣਾ ਚਾਹੀਦਾ, ਉਹ ਹੈਗਾ ਜੀ 14 ਆਰਟੀਕਲ। ਤਾਂ ਸਭ ਤੋਂ ਇੰਪੋਰਟੈਂਟ ਆਰਟੀਕਲ 14। ਉਸ ਤੋਂ ਬਾਅਦ ਕਵਰ ਕਰਾਂਗੇ 21, ਤੁਹਾਨੂੰ ਪਤਾ ਹੋਣਾ ਚਾਹੀਦਾ, ਕਾਫੀ ਇੰਪੋਰਟੈਂਟ ਹੈ, 24, 32। Then ਇਸ ਤੋਂ ਬਾਅਦ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ 40, 40 ਤੋਂ ਬਾਅਦ 44। Then ਆਪਾਂ ਨੂੰ ਆਰਟੀਕਲ ਪਤਾ ਹੋਣਾ ਚਾਹੀਦਾ ਜੀ 50। ਤਾਂ ਪਹਿਲੇ 50 ਦੇ ਵਿੱਚ ਐਟ ਲੀਸਟ ਜਿਹੜੇ ਸਟੂਡੈਂਟਸ ਕਹਿੰਦੇ ਵੀ ਸਾਨੂੰ ਆਰਟੀਕਲਸ ਨਹੀਂ ਯਾਦ ਹੁੰਦੇ, ਤਾਂ ਮੈਂ ਉਹਨਾਂ ਨੂੰ ਵੀ ਇਹੀ ਕਹਾਂਗਾ ਵੀ ਐਟ ਲੀਸਟ ਇੰਨੇ ਆਰਟੀਕਲਸ ਤਾਂ ਯਾਦ ਕਰ ਲਓ, ਵੀ ਤੁਹਾਨੂੰ ਇਹ ਤਾਂ ਪਤਾ ਹੀ ਹੋਣੇ ਚਾਹੀਦੇ ਆ। ਤਾਂ 14 article, equality before law, equal protection by law, ਤਾਂ ਆਪਾਂ ਇੱਥੇ ਫਿਲਹਾਲ ਲਿਖਾਂਗੇ equality. 21, right to life and personal liberty, ਤਾਂ ਆਪਾਂ ਲਿਖਾਂਗੇ ਲਾਈਫ। 24, 14, ਤਾਂ ਇਹਦੇ ਵਿੱਚ ਏਜਿਸ ਬਾਰੇ ਪੜ੍ਹਦੇ ਹਾਂ ਆਪਾਂ। ਏਜਿਸ ਬਾਰੇ ਪੜ੍ਹਿਆ ਸੀਗਾ, ਰਾਈਟ ਅਗੇਂਸਟ ਐਕਸਪਲੋਇਟੇਸ਼ਨ ਪੜ੍ਹਿਆ ਸੀ, 23 ਤੇ 24 ਆਰਟੀਕਲ ਪੜ੍ਹਿਆ ਸੀ। 24 ਨੂੰ ਪਾਰਟਿਕੂਲਰਲੀ ਰਿਲੇਟ ਕੀਤਾ ਸੀ 14 ਨਾਲ। ਮਤਲਬ ਜਦੋਂ ਚਾਈਲਡ ਲੇਬਰ ਦੀ ਗੱਲ ਹੁੰਦੀ ਹੈ ਤਾਂ ਆਰਟੀਕਲ 24 ਦੀ ਗੱਲ ਹੁੰਦੀ ਹੈ, ਪਤਾ ਹੋਣਾ ਚਾਹੀਦਾ ਹੈ। Right to constitutional remedies, right to constitutional remedies, ਤਾਂ ਇਹਦੇ ਵਿੱਚ ਆਪਾਂ ਰਿਟਸ ਬਾਰੇ ਪੜਿਆ ਸੀ, BR Ambedkar ਬਾਰੇ ਪੜਿਆ ਸੀ, heart and soul of the constitution ਪੜਿਆ ਸੀ। Village panchayats, Organization of Village Panchayats, 40 article. Then 44 CC, Uniform Civil Code, ਤਾਂ ਟ੍ਰਿਪਲ ਤਲਾਕ ਬਾਰੇ, ਯੂਨੀਫਾਰਮ ਸਿਵਲ ਕੋਡ ਬਾਰੇ ਇਹਦੇ ਚ ਪੜਿਆ ਸੀ। Then ਹੈਗਾ separation of judiciary from executive.
Separation of judiciary from executive 50 article। ਤਾਂ ਐਟਲੀਸਟ ਇੰਨੇ ਆਰਟੀਕਲਸ ਤੁਹਾਨੂੰ 1 ਤੋਂ ਲੈ ਕੇ 50 ਦੇ ਵਿੱਚ ਪਤਾ ਹੋਣੇ ਚਾਹੀਦੇ ਆ। ਨੈਕਸਟ ਆਪਾਂ ਸਟਾਰਟ ਕਰਦੇ ਹਾਂ ਜੀ। ਨੈਕਸਟ ਆਪਾਂ ਜੇ ਦੇਖੀਏ ਤਾਂ ਇਹਦੇ ਵਿੱਚ ਜਿਹੜਾ ਹੈਗਾ 50 ਤੋਂ ਬਾਅਦ ਜਿਹੜਾ ਹੈਗਾ ਜੀ, ਤੁਹਾਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ ਵੀ ਪ੍ਰੈਜ਼ੀਡੈਂਟ ਦਾ ਜਿਹੜਾ ਆਰਟੀਕਲ ਹੈ ਉਹ ਕਿਹੜਾ ਹੁੰਦਾ ਹੈ। ਤਾਂ ਕਿਹੜਾ ਹੁੰਦਾ ਜੀ?
52,
52। ਨੋ ਡਾਊਟ 52 ਤੋਂ ਬਾਅਦ ਵੀ ਬਹੁਤ ਹੁੰਦੇ ਨੇ, ਬਟ ਐਟਲੀਸਟ ਇਹ ਪਤਾ ਹੋਣਾ ਚਾਹੀਦਾ ਹੈ ਕਿ ਪ੍ਰੈਜ਼ੀਡੈਂਟ ਦਾ 52। Then ਜੇ ਮੈਂ ਪੁੱਛਾਂ ਵਾਈਸ ਪ੍ਰੈਜ਼ੀਡੈਂਟ ਦਾ, ਵਾਈਸ ਪ੍ਰੈਜ਼ੀਡੈਂਟ ਦਾ,
ਕਿਹਦਾ ਸਰ?
ਵਾਈਸ ਪ੍ਰੈਜ਼ੀਡੈਂਟ ਦਾ ਆਰਟੀਕਲ,
60।
ਜਦੋਂ ਆਪਾਂ ਵਾਈਸ ਪ੍ਰੈਜ਼ੀਡੈਂਟ ਬਾਰੇ ਪੜ੍ਹਿਆ ਸੀ ਤਾਂ ਸਭ ਤੋਂ ਉੱਪਰ ਆਰਟੀਕਲ ਲਿਖਿਆ ਹੋਇਆ ਸੀ।
63।
Article 63.
ਹਾਂਜੀ, 63 ਵਾਈਸ ਪ੍ਰੈਜ਼ੀਡੈਂਟ। 61 ਆਰਟੀਕਲ ਕੀ ਹੈ?
Impeachment of
ਆਹਾ, ਤਾਂ ਇਹਨਾਂ ਦੋਨਾਂ ਦੇ ਵਿੱਚ ਇਹ ਵੀ ਕਵਰ ਕਰਾਂਗੇ। 61 ਚ ਪ੍ਰੈਜ਼ੀਡੈਂਟ ਦੀ ਇੰਪੀਚਮੈਂਟ ਬਾਰੇ ਹੈ, ਪ੍ਰੈਜ਼ੀਡੈਂਟ ਦੀ ਇੰਪੀਚਮੈਂਟ ਬਾਰੇ,
ਉਹ
ਪ੍ਰੈਜ਼ੀਡੈਂਟ ਦੀ ਇੰਪੀਚਮੈਂਟ ਬਾਰੇ। ਤਾਂ ਐਟਲੀਸਟ ਤੁਹਾਨੂੰ 52, 61, 63 ਇਹ ਤਾਂ ਪਤਾ ਹੋਣੇ ਚਾਹੀਦੇ ਨੇ। ਇਸ ਤੋਂ ਬਾਅਦ ਜੇ ਮੈਂ ਕਹਾਂ ਤਾਂ ਸਿੱਧਾ ਤੁਸੀਂ ਆ ਸਕਦੇ ਹੋ ਪਾਰਲੀਮੈਂਟ ਵਾਲਿਆਂ ਤੇ, ਲੋਕ ਸਭਾ ਤੇ, ਰਾਜ ਸਭਾ ਤੇ। ਤਾਂ ਉਹਨਾਂ ਦੇ ਆਰਟੀਕਲਸ ਕੀ ਸੀਗੇ?
79, 80, 81,
79, 80, 81,
79, 80,
80,
80, 81।
81।
81.
ਠੀਕ ਹੈ ਜੀ। ਤਾਂ 79, 80 ਤੇ 81। ਤਾਂ 79 ਕੀ ਹੈ ਜੀ?
Parliament,
Parliament.
80 ਕੀ ਹੈ?
Rajya Sabha.
Rajya Sabha,
parliament, ਰਾਜ ਸਭਾ ਤੇ ਲੋਕ ਸਭਾ।
Lok Sabha.
ਤਾਂ ਇਹ ਤਿੰਨੋਂ ਮਿਲਦੇ ਜੁਲਦੇ ਨੇ, ਨਾਲ ਨਾਲ ਨੇ। 79, 80 ਤੇ 81, ਐਟਲੀਸਟ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ। ਅੱਛਾ, ਜਿਹੜਾ ਉਹ ਏਜੀਸ ਵਾਲਾ ਸੀਗਾ 21 ਤੋਂ 18, ਉਹ ਕਿਹਦੇ ਵਿੱਚ ਪੜ੍ਹਦੇ ਹਾਂ ਆਪਾਂ?
61 amendment ਆ ਸਰ।
61st Amendment.
ਉਹ ਅਮੈਂਡਮੈਂਟ ਹੈ 61 ਨਾ। ਚਲੋ ਠੀਕ ਹੈ, ਠੀਕ ਹੈ ਜੀ।
76
ਤਾਂ ਇਹਦੇ ਵਿੱਚ ਜਿਹੜਾ ਹੈਗਾ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ। ਇੱਕ ਜਿਹੜੇ ਰਿਲੇਟ ਹੁੰਦੇ ਨੇ ਉਹ ਆਪਾਂ ਲੇਟਰ ਔਨ ਦੇਖਾਂਗੇ। ਮਤਲਬ ਇਹ ਕਹਿਣਾ ਚਾਹੁੰਦਾ ਮੈਂ ਵੀ ਜੋ ਸੈਂਟਰ 'ਚ ਹੈਗਾ ਉਹ ਸਟੇਟ 'ਚ ਹੈ, ਵੀ ਉਧਰ ਸੁਪਰੀਮ ਕੋਰਟ ਹੈ, ਇੱਧਰ ਹਾਈ ਕੋਰਟ ਹੈ। ਉਧਰ ਜਿਹੜਾ ਹੈਗਾ ਅਟਾਰਨੀ ਜਨਰਲ ਆਫ ਇੰਡੀਆ, ਇੱਧਰ ਅਟਾਰਨੀ ਜਨਰਲ ਆਫ ਸਟੇਟਸ ਹੈ। ਤਾਂ ਇਸ ਤਰ੍ਹਾਂ ਜਿਹੜੇ ਮਿਲਦੇ ਜੁਲਦੇ ਆਰਟੀਕਲਸ ਨੇ ਉਹ ਆਪਾਂ ਪੇਅਰਿੰਗ 'ਚ ਪੜਾਂਗੇ ਤਾਂ ਕਿ ਯਾਦ ਰਹਿਣ। ਠੀਕ ਹੈ, ਚਲੋ ਉਸ ਤੋਂ ਬਾਅਦ ਹੈਗਾ ਜੀ 81 ਤੋਂ ਬਾਅਦ ਆਪਾਂ ਸਿੱਧਾ ਜਾ ਸਕਦੇ ਹਾਂ 100 ਤੇ। ਤਾਂ 100 ਆਰਟੀਕਲ ਕਿਸ ਚੀਜ਼ ਨਾਲ ਡੀਲ ਕਰਦਾ ਜੀ? ਤੁਹਾਨੂੰ ਦੱਸਿਆ ਸੀ। 100 ਆਰਟੀਕਲ ਕਿਸ ਚੀਜ਼ ਨਾਲ ਡੀਲ ਕਰਦਾ, ਦੱਸੋ ਜੀ।
ਬੰਗਲਾਦੇਸ਼ ਵਾਲਾ ਲੈਂਡ ਵਾਲਾ ਜੀ।
ਆਰਟੀਕਲ ਉਹ ਅਮੈਂਡਮੈਂਟ ਸੀ, ਐ ਨਾ ਕਰੋ। 100 ਆਰਟੀਕਲ ਤੁਹਾਨੂੰ ਕੱਲ ਤਾਂ ਪਰਸੋਂ ਤਾਂ ਆਪਣੀ ਗੱਲ ਹੋਈ ਹੈ ਜੀ, 100 ਆਰਟੀਕਲ ਇੰਪੋਰਟੈਂਟ ਹੈ, ਕਰ ਲਓ। 100 ਆਰਟੀਕਲ 100 ਐਟਲੀਸਟ ਜਿੰਨਾ ਕਲਾਸ 'ਚ ਹੁੰਦਾ ਜੀ, ਉਹ ਚੰਗੀ ਤਰ੍ਹਾਂ ਕਰੀ ਜਾਓ ਨਾਲ ਨਾਲ। 100 ਆਰਟੀਕਲ ਕਿਸ ਚੀਜ਼ ਨਾਲ ਡੀਲ ਕਰਦਾ ਹੈ?
Casting vote the. Speaker the
Deals with the voting in houses, power of houses to act with notwithstanding vacancies and quorum.
Quorum, ਉਹ ਸੱਚ, ਠੀਕ ਹੈ, ਕੋਰਮ 1/10।
Quorum.
ਕੱਲ੍ਹ ਹੀ ਪੜਿਆ ਸੀ ਯਾਰ ਮੇਰੇ ਅਕੋਰਡਿੰਗ ਇਹ। ਆਨਲਾਈਨ ਸਟੂਡੈਂਟਸ,
Adjournment.
100 article ਕਿਸ ਚੀਜ਼ ਨਾਲ ਡੀਲ ਕਰਦਾ ਹੈ?
ਕੋਰਮ।
ਦੇਖੋ ਜੀ, ਤੁਹਾਡੇ ਕੋਲ 3 ਮਿੰਟ ਨੇ। ਪਹਿਲਾਂ ਇਹ ਸਾਰੇ ਆਰਟੀਕਲਸ ਯਾਦ ਕਰੋ ਤੇ ਮੈਨੂੰ 100 ਆਰਟੀਕਲ ਦੱਸੋ ਕਿ ਕਿਸ ਚੀਜ਼ ਨਾਲ ਡੀਲ ਕਰਦਾ।
ਕੋਰਮ ਹੀ ਹੈ, ਕੋਰਮ ਹੈ।
ਹੂੰ
ਦੱਸੋ ਜੀ, ਤੇ ਸਾਰੇ ਯਾਦ ਕਰੋ। ਮੇਨ ਆਪਣਾ ਇਹ ਹੈਗਾ ਵੀ ਅੱਜ ਆਰਟੀਕਲਸ ਆਪਾਂ ਨੂੰ ਯਾਦ ਹੋਣੇ ਚਾਹੀਦੇ ਆ, ਜਿੰਨੇ ਵੀ ਰਿਕੁਆਇਰਡ ਆਰਟੀਕਲਸ ਨੇ। 3 ਮਿੰਟ ਨੇ, ਇਹ ਸਾਰੇ ਆਰਟੀਕਲਸ ਯਾਦ ਕਰੋ ਜੀ। ਮੋਸਟ ਰਿਪੀਟਡ ਆਰਟੀਕਲਸ ਨੇ for all upcoming exams. Last 1 minute ਹੀ ਮਿਲੇਗਾ ਜੀ, ਕਰ ਲਓ, ਜਲਦੀ ਕਰ ਲਓ ਥੋੜਾ ਜਿਹਾ। ਕਰੋ ਇਹਨੂੰ ਯਾਦ ਕਰੋ ਜੀ ਨਾਲ ਨਾਲ, ਤਾਂ ਫਾਇਦਾ ਕਲਾਸ ਲਾਏ ਦਾ। ਕਿਹਦੇ ਨਾਲ ਸੀ ਜੀ 100 ਆਰਟੀਕਲ?
ਕੋਰਮ।
ਕਹਿ ਸਕਦੇ ਹੋ VOTING ਨਾਲ, ਕੋਰਮ ਨਾਲ, ਕਾਸਟਿੰਗ ਵੋਟ ਨਾਲ, ਠੀਕ ਹੈ। ਤਾਂ ਇਹ ਸਾਰੀਆਂ ਚੀਜ਼ਾਂ ਆਪਾਂ 100 ਆਰਟੀਕਲ ਦੇ ਵਿੱਚ ਪੜ੍ਹਦੇ ਹਾਂ, ਇੰਪੋਰਟੈਂਟ ਹੈ। ਤਾਂ ਆਪਣੇ ਪਹਿਲੇ 100 ਆਰਟੀਕਲਸ ਯਾਦ ਹੋ ਗਏ, ਜਾਂ ਫਿਰ 100 ਦੇ ਵਿੱਚੋਂ ਜਿਹੜੇ ਮੇਨ ਮੇਨ ਆਰਟੀਕਲਸ ਨੇ ਉਹ ਆਪਣੇ ਯਾਦ ਹੋ ਗਏ। ਕਰੀਏ ਨੈਕਸਟ ਸਟਾਰਟ ਫਿਰ। ਚਲੋ, ਤਾਂ ਨੈਕਸਟ ਹੈਗਾ ਆਪਣੇ ਕੋਲ, ਇਸ ਤੋਂ ਬਾਅਦ ਹੈਗਾ ਜੀ ਇਸ ਤੋਂ ਬਾਅਦ ਹੈਗਾ ਆਪਣੇ ਕੋਲ, ਜੇ ਆਪਾਂ ਸਿੱਧਾ ਜਾਈਏ ਤਾਂ 110 ਤੇ ਜਾ ਕੇ ਰੁਕਾਂਗੇ। ਤਾਂ 110 ਪਤਾ ਹੋਣਾ ਚਾਹੀਦਾ ਹੈ। ਕਾਹਦੇ ਨਾਲ ਡੀਲ ਕਰਦਾ ਜੀ 110?
Money bill.
Money bill ਨਾਲ। ਤਾਂ ਕੁਐਸਚਨ ਡਾਇਰੈਕਟ ਆਏਗਾ, 110 ਆਰਟੀਕਲ ਕਿਸ ਚੀਜ਼ ਨਾਲ ਡੀਲ ਕਰਦਾ ਹੈ ਜਾਂ ਫਿਰ ਮਨੀ ਬਿੱਲ ਕਿਹੜੇ ਆਰਟੀਕਲ 'ਚ ਹੈ? ਤਾਂ 110 ਦੇ ਵਿੱਚ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ 112 ਦੀ। 112 ਐਨੂਅਲ ਫਾਈਨੈਂਸ਼ੀਅਲ ਸਟੇਟਮੈਂਟ। ਤਾਂ ਕਹਿ ਦਿੱਤਾ ਜਾਂਦਾ ਜੀ ਆਪਣੇ ਕਨਸਟੀਟਿਊਸ਼ਨ ਦੇ ਵਿੱਚ ਬਜਟ ਨਾਮ ਦਾ ਕੋਈ ਵਰਡ ਨਹੀਂ ਹੈ, ਬਜਟ ਦੀ ਗੱਲ ਨਹੀਂ ਹੁੰਦੀ। ਬੇਸਿਕਲੀ ਉਹਨੂੰ ਐਨੂਅਲ ਫਾਈਨੈਂਸ਼ੀਅਲ ਸਟੇਟਮੈਂਟ ਕਿਹਾ ਜਾਂਦਾ ਹੈ, ਐਨੂਅਲ ਫਾਈਨੈਂਸ਼ੀਅਲ ਸਟੇਟਮੈਂਟ ਕਿਹਾ ਜਾਂਦਾ ਹੈ। ਉਸ ਤੋਂ ਬਾਅਦ 112 ਤੋਂ ਬਾਅਦ ਆਪਾਂ ਕਿੱਥੇ ਜਾਵਾਂਗੇ ਜੀ? 117 ਤੇ ਰੁਕੀਏ ਕਿ ਰਹਿਣ ਦਈਏ?
ਰੁਕ ਲਓ ਸਰ।
ਰੁਕ ਲਈਏ।
ਹਾਂਜੀ।
ਚਲੋ ਫਿਰ 117 ਕਿਸ ਚੀਜ਼ ਨਾਲ ਡੀਲ ਕਰਦਾ ਜੀ?
Finance bill.
Finance bill. ਤਾਂ 117 ਫਾਈਨੈਂਸ ਬਿੱਲ। ਤਿੰਨ ਆਪਾਂ ਨੇ ਕੀਤੇ ਨੇ 100 ਤੋਂ ਬਾਅਦ, 110, 112 ਤੇ 117। 110, 112 ਤੇ 117।
ਫਿਰ ਹਿੱਲੀ ਜਾਂਦੀ ਹੈ।
ਚਲੋ ਠੀਕ ਹੈ ਜੀ, ਤਾਂ ਇਹ ਚੀਜ਼ ਜਿਹੜੀ ਹੈਗੀ ਆਪਾਂ ਨੂੰ ਪਤਾ ਹੋਣੀ ਚਾਹੀਦੀ ਹੈ। ਨੈਕਸਟ ਆਪਾਂ ਚੱਲਦੇ ਹਾਂ ਜੀ 14, 21, 24, 32, 40, 44, 50, 52, 61, 63, 79, 80, 81, 100, 110, 112, 117। ਠੀਕ ਹੈ ਜੀ, ਤਾਂ ਇਸ ਤੋਂ ਬਾਅਦ ਜਿਹੜਾ ਹੈਗਾ ਜੀ ਨੈਕਸਟ ਸਟਾਰਟ ਕਰਦੇ ਹਾਂ। ਨੈਕਸਟ ਆਪਣਾ ਕਿਹੜਾ ਹੈਗਾ? 117 ਤੋਂ ਬਾਅਦ 124 ਕਰੀਏ ਕਿ ਨਾ ਕਰੀਏ? 124 ਕਾਹਦੇ ਨਾਲ ਡੀਲ ਕਰਦਾ ਜੀ?
Supreme Court.
ਨਹੀਂ, 226 ਕਰ।
ਉਹ ਆਪਾਂ ਫਿਰ ਉਹਦੇ ਨਾਲ ਹੀ ਰਿਲੇਟ ਕਰ ਲਾਂਗੇ।
Supreme Court 214,
Supreme Court.
ਠੀਕ ਹੈ,
124 ਵਾਲਾ।
226 ਪਾਰਟੀ power.
ਤਾਂ ਉਹ ਆਪਾਂ Supreme court high court ਵਾਲਾ ਉਵੇਂ ਕਰ ਲਾਂਗੇ।
High Court.
Then ਇੱਥੇ ਹੈਗਾ 148 Comptroller and Auditor General, CAG ਹੋ ਗਿਆ, ਉਹ ਵੀ ਆਪਣਾ ਫਿਰ ਕਿਸੇ ਨਾਲ ਹੋਊਗਾ ਰਿਲੇਟ ਜੇ ਇਕੱਲਾ ਹੀ ਹੈ, ਹਨਾ?
148 ਤਾਂ ਇਕੱਲਾ ਹੀ।
ਇੱਕ minute,
Sir, Attorney General ਵਾਲਾ ਰਹਿ ਗਿਆ 76।
ਉਹ ਉਹਦੇ ਨਾਲ ਹੋਏਗਾ।
ਉਹ ਉਹ ਰਿਲੇਟ ਹੋਊਗਾ ਨਾ ਕੈਗ ਨਾਲ।
165 ਨਾਲ, 76,
ਕੈਗ ਨਾਲ ਨਹੀਂ, ਉਹਦੇ ਨਾਲ ਹੋ ਜਾਊਗਾ ਉਹ।
ਕੈਗ ਨਾਲ ਹੋਊਗਾ ਨਾ ਸਟੇਟ ਵਾਲੇ।
ਸਟੇਟ ਵਾਲਾ ਤਾਂ ਦੂਜਾ ਹੁੰਦਾ।
165 ਨਾਲ ਹੋਊਗਾ ਨਾ, 100।
ਅੱਛਾ, 117, 124, then most important ਆਪਾਂ ਦੇਖੀਏ ਜੇ ਤਾਂ 100 ਦੀ ਲਾਈਨ 'ਚ ਹੋਰ ਕੋਈ ਵੀ ਨਹੀਂ ਹੈ। 180
75 ਉਹ ਕਰਨ ਦੀ ਲੋੜ ਨਹੀਂ ਪ੍ਰਾਈਮ ਮਿਨਿਸਟਰ।
ਨਹੀਂ, ਉਹ ਫਿਲਹਾਲ ਰੁਕ ਜਾਂਦੇ ਹਾਂ, ਸੀਐਮ ਨਾਲ ਦੇਖ ਲਾਂਗੇ ਉਹਨੂੰ।
ਟੂ ਪਾਰਟੀ ਪਾਵਰ।
ਤਿੰਨ ਆਰਟੀਕਲ ਆਪਣਾ ਨਹੀਂ ਹੈ ਜੀ, ਹੋਰ ਕੋਈ ਵੀ ਨਹੀਂ ਹੈ। ਇਹ ਤੋਂ ਬਾਅਦ ਤਾਂ ਸਿੱਧਾ ਜਾ ਕੇ ਜਿਹੜਾ ਹੈਗਾ ਆਪਾਂ ਜਿਹੜਾ ਮੋਸਟ ਇੰਪੋਰਟੈਂਟ ਹੁੰਦਾ ਉਹ ਰਿਲੇਟ ਵੀ ਆਪਾਂ ਜੇ ਨਾ ਕਰੀਏ ਤਾਂ 280 ਤੇ ਜਾ ਕੇ ਰੁਕਾਂਗੇ। ਕਾਫੀ ਅੱਗੇ ਪਹੁੰਚ ਗਏ, 280।
280 ਜਿਹੜਾ ਹੈਗਾ ਜੀ, ਉਹ ਡੀਲ ਕਰਦਾ ਹੈ ਆਪਣਾ ਫਾਈਨੈਂਸ ਕਮਿਸ਼ਨ ਨਾਲ। ਫਾਈਨੈਂਸ ਕਮਿਸ਼ਨ ਨੂੰ ਅਪਾਇੰਟ ਕੀਤਾ ਜਾਂਦਾ ਹੈ ਬਾਈ ਪ੍ਰੈਜ਼ੀਡੈਂਟ ਫॉर 5 ਇਅਰਸ। ਤਾਂ ਫਾਈਨੈਂਸ ਕਮਿਸ਼ਨ ਜਿਹੜਾ ਹੈਗਾ 5 ਸਾਲ ਦੇ ਲਈ ਅਪਾਇੰਟ ਕੀਤਾ ਜਾਂਦਾ ਹੈ, ਪ੍ਰੈਜ਼ੀਡੈਂਟ ਇਹਨੂੰ ਅਪਾਇੰਟ ਕਰਦਾ ਹੈ। Then ਇਸ ਤੋਂ ਬਾਅਦ ਹਾਂ, ਇਹ ਕਰ ਲਓ, ਸੌਰੀ, ਇਹ ਚੀਜ਼ ਕਰ ਲਓ, ਹਾਂ, ਇਹ ਕਿਉਂਕਿ ਇਸ ਨਾਲ ਰਿਲੇਟ ਵੀ ਨਹੀਂ ਕਰਦਾ, ਤਾਂ 243 ਵਾਲੇ ਕਰ ਲਓ।
243 ਵੀ ਲਿਖਵਾਉਣਾ।
ਫਿਰ ਇਹ ਤਾਂ ਪੰਚਾਇਤਾਂ ਵਾਲੇ ਆ ਗਏ।
243 ਡੀਲ ਕਰਦੇ ਨੇ
ਪੰਚਾਇਤ।
ਪੰਚਾਇਤ।
ਪੰਚਾਇਤੀ ਸਿਸਟਮ ਨਾਲ। 243, 243 A, B, C, D ਐਵੇਂ ਕਰਦੇ ਕਰਦੇ ਸਾਰੇ ਡੀਲ ਕਰਦੇ ਨੇ ਪੰਚਾਇਤੀ ਸਿਸਟਮ ਨਾਲ। ਇਹ ਕਰ ਲੈਂਦੇ ਆਪਾਂ, ਬਾਕੀ ਜਿਹੜੇ ਵਿੱਚ ਰਹਿੰਦੇ ਨੇ ਉਹ ਆਪਾਂ ਕਰਾਂਗੇ ਰਿਲੇਟ ਕਰਕੇ, ਠੀਕ ਹੈ। ਉਸ ਤੋਂ ਬਾਅਦ 280 ਤੋਂ ਬਾਅਦ ਜਿਹੜਾ ਹੈਗਾ ਜੀ 352, 356, 360, 368, 370, ਇਸ
315।
324, 324।
315 ਕਰ ਲਓ।
315 ਕਰ ਲਓ। ਚਲੋ, 315 ਵੈਸੇ ਪੇਪਰਾਂ 'ਚ ਤਾਂ ਨਹੀਂ ਆਉਂਦਾ ਜੀ ਇੰਨਾ।
UPSC ਵਾਲਾ।
ਹਾਂ ਸਰ।
ਵੈਸੇ UPSC ਦਾ, ਬਟ ਪੇਪਰਾਂ 'ਚ ਤਾਂ ਨਹੀਂ ਇੰਨਾ ਆਉਂਦਾ। 323,
324।
324।
324, ਹਾਂ, 324 ਕਰ ਲਓ, 324 ਕਰ ਲਓ ਜੀ।
Election.
Election Commission of India, 324, Election Commission of India. Question simple ਆਏਗਾ ਵੀ 324 ਕਿਸ ਨਾਲ ਡੀਲ ਕਰਦਾ? ਆਪਸ਼ਨ ਚ ਹੋਊਗਾ ਫਾਈਨੈਂਸ ਕਮਿਸ਼ਨ ਨਾਲ ਡੀਲ ਕਰਦਾ, ਪ੍ਰੈਜ਼ੀਡੈਂਟ ਨਾਲ ਡੀਲ ਕਰਦਾ, Election Commission of India ਨਾਲ ਡੀਲ ਕਰਦਾ, ਕਿਸ ਨਾਲ ਕਰਦਾ? ਠੀਕ ਹੈ, ਤਾਂ ਇਹ ਕਰਦਾ ਜੀ Election Commission of India ਨਾਲ। ਉਸ ਤੋਂ ਬਾਅਦ ਉਹੀ ਆਪਣੇ ਆ ਗਏ 352, 356, 360।
52।
ਤਾਂ ਇਹ ਹੋ ਗਈ ਆਪਣੀ ਫਾਈਨੈਂਸ਼ੀਅਲ ਐਮਰਜੈਂਸੀ, ਇਹ ਹੋ ਗਈ ਆਪਣੀ national emergency, state emergency, sorry, state emergency, ਜਿਹਨੂੰ ਕਿ ਪ੍ਰੈਜ਼ੀਡੈਂਟ ਰੂਲ ਵੀ ਕਹਿੰਦੇ ਆ, ਤੇ ਇਹ ਹੋ ਗਿਆ ਆਪਣਾ
State state sir. State ਦੇ ਵਿੱਚ sir 365 ਲਿਖ ਲਿਓ।
ਨੈਸ਼ਨਲ।
ਨੈਸ਼ਨਲ ਐਮਰਜੈਂਸੀ। 365 ਕਿਹੜਾ?
ਸਟੇਟ ਨਾਲ ਸਰ, ਉਹ ਕੋਰਿਲੇਟ ਕਰਦਾ ਨਾ ਸਟੇਟ ਐਮਰਜੈਂਸੀ 365 ਦੇ ਅੰਡਰ ਵੀ ਆਉਂਦੀ ਹੈ।
ਤਾਂ ਇਹ ਆਪਣੀਆਂ ਹੋ ਗਈਆਂ ਡੀਲਸ।
SI ਦੇ ਪੇਪਰ ਚ ਆਇਆ ਸੀ।
ਐਟਲੀਸਟ ਤੁਹਾਨੂੰ ਇਹ ਪਤਾ ਹੋਣੇ ਚਾਹੀਦੇ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਜੀ 368 ਤੇ 370, ਬਸ ਖਤਮ ਫਿਰ। ਇਹ ਤਾਂ ਹੋ ਗਿਆ ਮੋਸਟ ਇੰਪੋਰਟੈਂਟ ਵੀ ਐਨੇ ਤਾਂ ਪਤਾ ਹੀ ਹੋਣੇ ਚਾਹੀਦੇ।
360।
ਇਹ ਹੈਗਾ ਵੀ amendment of the constitution, amendment of the constitution. Parliament constitution ਨੂੰ ਅਮੈਂਡ ਕਰ ਸਕਦੀ ਹੈ ਤੇ ਪ੍ਰੋਪਰਲੀ ਆਪਣੇ ਕਨਸਟੀਟਿਊਸ਼ਨ ਦੇ ਵਿੱਚ ਮੈਂਸ਼ਨ ਹੈ। ਤਾਂ ਅਮੈਂਡਮੈਂਟ ਆਫ ਕਨਸਟੀਟਿਊਸ਼ਨ। 370 ਉਹੀ ਆਪਣਾ special status to Jammu Kashmir, ਜਿਹੜਾ ਕਿ ਖਤਮ ਹੋ ਗਿਆ ਸੀ, ਠੀਕ ਹੈ। ਤਾਂ ਦੇਖੋ, ਇਹ ਤਾਂ ਹੈਗੇ ਜੀ ਮੋਸਟ ਰਿਕੁਆਇਰਡ, ਵੀ ਜਿਹੜਾ ਕਹਿੰਦਾ ਵੀ ਮੈਨੂੰ ਯਾਦ ਨਹੀਂ ਹੁੰਦੇ ਆਰਟੀਕਲ, ਤਾਂ ਇੰਨੇ ਆਰਟੀਕਲ ਤਾਂ ਤੁਹਾਨੂੰ ਪੜ੍ਹਨੇ ਹੀ ਪੈਣਗੇ, ਠੀਕ ਹੈ। ਇਹਦੇ ਵਿੱਚ ਕੁਝ ਰਹਿੰਦੇ ਨੇ, ਉਹ ਆਪਾਂ ਦੇਖ ਲੈਂਦੇ ਹਾਂ ਪਹਿਲਾਂ। ਤਾਂ ਉਹ ਹੈਗੇ ਆ ਜੀ, ਦੇਖੋ, ਜਿਵੇਂ ਰਿਲੇਟ ਕਰਨ ਦੀ ਕੋਸ਼ਿਸ਼ ਕਰਦੇ ਆ। ਸਭ ਤੋਂ ਪਹਿਲਾਂ ਦਿਮਾਗ ਦੇ ਵਿੱਚ ਆ ਰਿਹਾ ਸੁਪਰੀਮ ਕੋਰਟ ਤੇ ਹਾਈ ਕੋਰਟ। ਤਾਂ ਸੁਪਰੀਮ ਕੋਰਟ ਦਾ ਕਿਹੜਾ ਹੁੰਦਾ ਜੀ?
120।
1 24।
ਹੈ ਜੀ?
124।
ਠੀਕ ਹੈ, 1 2 4।
2 ਇਹ ਤੋਂ ਪਹਿਲਾਂ ਸਰ 1 2 3 ਵੀ ਤਾਂ ਆਉਂਦਾ ਸਰ।
ਹਾਂ, 1 2 3 ਤੇ 2 2 1 3।
2 3 1 2 1 3। ਹਾਂਜੀ।
ਤਾਂ 1 2 3 ਕਾਹਦੇ ਨਾਲ ਹੈ?
Ordinance president.
Ordinance power of President.
ਹਾਂ, 1 2 3 ਆਰਡੀਨੈਂਸ।
Ordinance power of President.
Ordinance ਹੁੰਦਾ ਅਧਿਆਦੇਸ਼ ਜਾਰੀ ਕਰਨਾ, ਜਿਹੜਾ ਕਿ ਪ੍ਰੈਜ਼ੀਡੈਂਟ ਕਰਦਾ ਹੈ। ਉਹ ਉਦੋਂ ਕਰਦਾ ਹੈ ਜਦੋਂ ਸੈਸ਼ਨ ਨਹੀਂ ਚੱਲ ਰਿਹਾ ਹੁੰਦਾ, ਠੀਕ ਹੈ? ਜਦੋਂ ਨਹੀਂ ਸੈਸ਼ਨ ਚੱਲ ਰਿਹਾ, ਉਦੋਂ ਕੋਈ ਜੇ ਰੂਲ ਪਾਸ ਕਰਨਾ ਫॉर the time being, ਤਾਂ ਉਹਨੂੰ ਆਪਾਂ ਕਹਿ ਦਿੰਦੇ ਹਾਂ ਆਰਡੀਨੈਂਸ ਪਾਸ ਕਰਨਾ। ਤਾਂ ਉਹ ਸੈਂਟਰ ਦੇ ਵਿੱਚ ਪ੍ਰੈਜ਼ੀਡੈਂਟ ਕਰਦਾ, ਸਟੇਟ ਦੇ ਵਿੱਚ ਗਵਰਨਰ ਕਰਦਾ। When session is not held, ਤਾਂ ਉਦੋਂ ਜਿਹੜਾ ਹੁੰਦਾ। ਤਾਂ ਇੱਧਰ ਕਿਹੜਾ ਹੋਏਗਾ ਜੀ?
2 1 3।
2 1 3, 2 1 3, ਠੀਕ ਹੈ।
1।
ਤਾਂ ਦੇਖੋ, ਇਹ ਰਿਲੇਟ ਕਰ ਰਹੇ ਨੇ। ਜੇ ਆਪਾਂ ਧਿਆਨ ਨਾਲ ਦੇਖੀਏ, ਇਹ 1 2 3 ਹੈ, ਉਹ 2 1 3 ਹੈ, ਤਾਂ 1 2 ਦਾ ਹੇਰ ਫੇਰ ਹੋਇਆ। ਤਾਂ ਇਹ ਥੋੜਾ ਜਿਹਾ ਇਸ ਤਰ੍ਹਾਂ ਯਾਦ ਰਹਿ ਜਾਂਦਾ ਹੈ। ਇੱਧਰ ਆਪਾਂ ਇੰਡੀਆ ਨੂੰ ਲੈ ਕੇ ਚੱਲ ਰਹੇ ਹਾਂ, ਇੱਧਰ ਆਪਾਂ ਸਟੇਟ ਨੂੰ ਲੈ ਕੇ ਚੱਲ ਰਹੇ ਹਾਂ। ਤਾਂ ਪ੍ਰੈਜ਼ੀਡੈਂਟ ਦੀ ਆਰਡੀਨੈਂਸ ਪਾਵਰ ਹੋ ਗਈ, ਇੱਥੇ State ਦੀ, ਮਤਲਬ ਗਵਰਨਰ ਦੀ ਆਰਡੀਨੈਂਸ ਪਾਵਰ ਹੋ ਗਈ।
Governor.
ਹੁਣ 124 ਦੇ ਵਿੱਚ ਕਾਦੇ ਬਾਰੇ ਹੈ ਜੀ? ਸੁਪਰੀਮ ਕੋਰਟ ਬਾਰੇ। ਸੁਪਰੀਮ ਕੋਰਟ ਬਾਰੇ। ਸੁਪਰੀਮ ਕੋਰਟ ਨਾਲ ਕਿਹੜਾ ਆਰਟੀਕਲ ਡੀਲ ਕਰਦਾ ਹੈ ਇਹ? ਤਾਂ ਹਾਈ ਕੋਰਟ ਵਾਲਾ ਕਿਹੜਾ ਹੋਏਗਾ ਜੀ?
214।
214।
214। ਤਾਂ ਜਿਹਨੂੰ ਧਿਆਨ ਨਾਲ ਦੇਖੀਏ ਆਪਾਂ, ਉਰੇ 1 2 ਹੈ, ਉਰੇ 2 1 ਹੈ, ਉਰੇ 1 2 ਹੈ, ਉਰੇ 2 1 ਹੈ, ਠੀਕ ਹੈ। ਤਾਂ ਇਸ ਤਰ੍ਹਾਂ ਇਹ ਰਿਲੇਟ ਹੁੰਦੇ ਨੇ। Then ਇਸ ਤੋਂ ਬਾਅਦ ਆਪਣਾ
Sir, writ ਵਾਲਾ ਵੀ ਕਰ ਸਕਦੇ ਸਰ।
76 ਵਾਲਾ ਵੀ।
ਰਿਟ ਵਾਲਾ ਤਾਂ 32 224।
226।
226, ਸੌਰੀ। ਰਿਟ ਵਾਲਾ ਤਾਂ ਜਿਹੜਾ ਹੈਗਾ ਜੀ 32 226, ਸੁਪਰੀਮ ਕੋਰਟ ਦੀਆਂ ਰਿਟਸ, ਹਾਈ ਕੋਰਟ ਦੀਆਂ ਰਿਟਸ, ਠੀਕ ਹੈ। ਸੁਪਰੀਮ ਕੋਰਟ ਦੀਆਂ ਰਿਟਸ, ਹਾਈ ਕੋਰਟ ਦੀਆਂ ਰਿਟਸ। ਤਾਂ ਇੱਥੇ ਵੀ ਲਿਖ ਸਕਦੇ ਹੋ 32 226, ਹਾਈ ਕੋਰਟ ਦੀਆਂ ਰਿਟਸ ਤੇ ਸੁਪਰੀਮ ਕੋਰਟ ਦੀਆਂ ਰਿਟਸ। Then ਹੋਰ?
Pardoning power of president.
ਹੈ ਜੀ?
Pardoning power of president ਤੇ ਇੱਧਰ ਉਹਦੀ ਗਵਰਨਰ ਦੀ।
ਉਹ ਇਗਨੋਰ ਕਰ ਸਕਦੇ ਹੋ, ਜ਼ਿਆਦਾ ਹੋ ਜਾਊਗਾ ਉਹ। ਉਹ ਇੰਨਾ ਜ਼ਿਆਦਾ ਆਂਦਾ ਨਹੀਂ ਮੇਰੇ ਅਕੋਰਡਿੰਗ। Then ਇਹਦੇ ਚ ਮੇਨ ਉਹ ਪਿਆ ਜੀ ਆਪਣਾ
ਸਰ, ਸੀਐਮ ਤੇ ਪੀਐਮ ਦਾ।
76 ਤੇ 148।
165।
165।
165, ਸੌਰੀ।
ਤੇ 165।
76 ਕਿਹਦਾ ਹੁੰਦਾ ਜੀ?
Attorney General of India.
Attorney General of India.
Attorney General of India.
76।
ਤੇ ਉਧਰੋਂ
165।
5।
5।
165। ਤਾਂ ਇਹ ਹੋ ਗਿਆ ਆਪਣਾ
CAG.
CAT.
ਹੋਰ advocate
Advocate General of State.
ਨਹੀਂ ਯਾਰ, Advocate general of state
general.
ਉਹ 148।
Attorney General of State.
ਉਹ ਤਾਂ 148 ਹੈ, ਉਹ ਤਾਂ ਅਲੱਗ ਹੀ ਇੱਥੇ ਕਰ ਦੋ।
148 ਹੈ।
148 CAG, Comptroller and Auditor General of India, Comptroller and Auditor General of India। ਇਹ ਹੈਗਾ ਅਟਾਰਨੀ ਜਨਰਲ ਆਫ ਇੰਡੀਆ ਤੇ ਇਹ ਹੈਗਾ Attorney General of State. Then ਹੋਰ ਆਪਣਾ ਕੋਈ ਇੰਪੋਰਟੈਂਟ ਮਿਸ ਹੋ ਰਿਹਾ ਹੋਵੇ ਜੀ? 1 2 3 2 1 3, ਇਹ ਹੋ ਗਿਆ, 148 ਹੋ ਗਿਆ। Then ਬਸ ਇਹੀ ਹੁੰਦੇ ਨੇ ਮੇਨ ਤਾਂ ਮੈਨੂੰ ਲੱਗਦਾ। 123, 213, 75 ਵੀ ਫਿਰ ਕਰ ਹੀ ਲਓ ਜੀ, ਜਿਹੜਾ ਉਹ ਉਹਦੇ ਚ ਐਡ ਕਰ ਲਿਓ ਪਿਛਲੇ ਵਾਲੇ ਨੋਟਸ ਦੇ ਵਿੱਚ। ਸੀਐਮ ਤੇ ਪੀਐਮ ਦਾ ਦੇਖਿਓ ਕਿੰਨਾ ਹੁੰਦਾ।
164 ਸੀਐਮ
ਹਾਂਜੀ,
164 ਚ ਹੋਊਗਾ ਸੀ।
ਸੀਐਮ ਤੇ ਪੀਐਮ ਦੇਖ ਲਓ। ਪੀਐਮ ਤਾਂ ਚਲੋ 75 ਹੀ ਹੁੰਦਾ।
164 ਹੈ ਸਰ।
ਹਾਂ,
164 ਹੈ, ਠੀਕ ਹੈ ਜੀ।
ਇੱਕ ਪਹਿਲਾਂ।
75, 160,
ਤਾਂ ਇਹ ਤੋਂ ਇੱਕ ਪਿੱਛੇ ਚਲੇ ਜਾਓ ਨਾ, 75, ਇਹ ਤੋਂ ਇੱਕ ਪਿੱਛੇ ਚਲੇ ਜਾਓ, 164।
164,
ਤਾਂ ਇਹ ਆਪਣਾ ਹੋ ਗਿਆ ਸੀਐਮ, ਇਹ ਆਪਣਾ ਹੋ ਗਿਆ ਪੀਐਮ। ਬਸ ਇੱਥੇ ਹੁਣ ਰੁਕ ਜਾਵਾਂਗੇ, ਹੋਰ ਮੈਨੂੰ ਲੱਗਦਾ ਨਹੀਂ ਕੋਈ ਇੰਪੋਰਟੈਂਟ ਹੈ। ਤਾਂ ਐਟਲੀਸਟ ਤੁਹਾਨੂੰ ਇੰਨੇ ਕੁ ਆਰਟੀਕਲਸ ਪਤਾ ਹੋਣੇ ਚਾਹੀਦੇ ਆ। ਇਹਨੂੰ ਆਪਾਂ ਇੱਕ ਵਾਰ ਸਮਰਾਈਜ਼ ਕਰ ਲੈਂਦੇ ਆ। ਤਾਂ ਸਭ ਤੋਂ ਪਹਿਲਾਂ ਆਪਾਂ ਪਹਿਲਾਂ 50 ਦੇ ਵਿੱਚ ਬੋਲਣ ਦੀ ਕੋਸ਼ਿਸ਼ ਕੀਤੀ, ਤਾਂ ਇਹਦੇ ਵਿੱਚ ਜਿਹੜਾ ਹੈਗਾ ਪਹਿਲੇ 50 ਦੇ ਵਿੱਚ ਆਪਾਂ ਨੇ ਆਰਟੀਕਲਸ ਦੇਖੇ। ਤਾਂ ਜਲਦੀ ਜਲਦੀ ਆਪਾਂ ਇੱਕ ਵਾਰ ਰੀਕਾਲ ਕਰ ਲੈਂਦੇ ਜੀ। ਪਹਿਲੇ ਦੇ ਵਿੱਚ ਜਿਹੜਾ ਹੈਗਾ 1 ਤੋਂ 10 ਦੇ ਵਿੱਚ ਆਪਾਂ ਨੇ ਕੋਈ ਨਹੀਂ ਬੋਲਿਆ। ਸਭ ਤੋਂ ਪਹਿਲਾਂ ਆਪਾਂ ਨੇ 14 ਬੋਲਿਆ, ਫਿਰ ਆਪਾਂ ਨੇ 21 ਬੋਲਿਆ, ਫਿਰ 32 ਬੋਲਿਆ, ਫਿਰ ਸਿੱਧਾ ਆਪਾਂ ਨੇ 44 ਵੀ ਨਹੀਂ ਬੋਲਿਆ, 40 ਬੋਲਿਆ, ਫਿਰ 44 ਬੋਲਿਆ, ਫਿਰ 50 ਬੋਲਿਆ।
44,
ਠੀਕ ਹੈ, ਪਹਿਲੇ 50 ਹੋ ਗਏ। Then ਆਪਾਂ ਸਿੱਧਾ ਪਹੁੰਚ ਗਏ 61 ਤੇ।
60।
ਉਸ ਤੋਂ ਬਾਅਦ 61 ਤੋਂ ਬਾਅਦ ਆਪਾਂ ਨੇ ਬੋਲਿਆ 63 ਵਾਈਸ ਪ੍ਰੈਜ਼ੀਡੈਂਟ। Then ਆਪਾਂ 79, 80, 81 ਪਾਰਲੀਮੈਂਟ, ਰਾਜ ਸਭਾ, ਲੋਕ ਸਭਾ, ਫਿਰ 100, 100 ਦੇ ਵਿੱਚ ਆਪਾਂ ਨੇ VOTING ਬਾਰੇ, ਕੋਰਮ ਬਾਰੇ, ਕਾਸਟਿੰਗ ਵੋਟ ਬਾਰੇ।
80, 81, 100.
Then ਉਸ ਤੋਂ ਬਾਅਦ 110 money bill, 112 annual financial statement, 117 finance bill.
Financial
Then ਆਪਾਂ ਸਿੱਧਾ ਪਹੁੰਚ ਗਏ ਉਸ ਤੋਂ
43,
ਬਾਅਦ ਆਪਾਂ ਸਿੱਧਾ ਕਿੱਥੇ ਪਹੁੰਚੇ ਸੀਗੇ? 117 ਤੋਂ ਬਾਅਦ ਸਿੱਧਾ 280 ਤੇ, 243 ਤੋਂ ਹੁੰਦੇ ਹੋਏ 280 ਤੇ ਪਹੁੰਚੇ ਸੀ।
243।
243,
243 ਪੰਚਾਇਤੀ system, 280
Finance
Finance.
Finance commission.
Commission,
Then ਫਿਰ ਆਪਣਾ 324, Election Commission of India, 352, 56, 60 ਐਮਰਜੈਂਸੀਆਂ, then ਉਸ ਤੋਂ ਬਾਅਦ ਆਪਣਾ 368 ਕਨਸਟੀਟਿਊਸ਼ਨਲ ਅਮੈਂਡਮੈਂਟ ਤੇ then 370 ਤੇ ਉਸ ਤੋਂ ਬਾਅਦ ਜਿਹੜਾ ਹੈਗਾ ਖਤਮ ਕਰਤਾ। ਫਿਰ ਆਪਾਂ ਨੇ ਉਹ ਰਿਲੇਟ ਕਰਨ ਦੀ ਕੋਸ਼ਿਸ਼ ਕੀਤੀ, 124 ਸੀਗਾ ਉਰੇ, ਠੀਕ ਹੈ, 123, 213, ਆਰਡੀਨੈਂਸ 124, 214। Then ਆਪਾਂ ਨੇ ਦੇਖਿਆ 32 226, ਤਾਂ ਇੱਧਰ 76, ਇੱਧਰ 165, ਇੱਕ ਘਟਾਇਆ 75, ਇੱਕ ਘਟਾਇਆ ਤਾਂ PM ਤੇ CM। Then ਇੱਥੇ CAG ਦਾ ਮੋਸਟ ਰਿਪੀਟਡ, ਇਹ ਚੀਜ਼ ਹੋ ਗਈ। ਤਾਂ ਦੇਖੋ, ਮੈਂ ਇਹੀ ਕਹਿੰਦਾ, ਨੋ ਡਾਊਟ ਇਸ ਤੋਂ ਇਲਾਵਾ ਕੋਈ ਆਰਟੀਕਲ ਪੇਪਰ 'ਚ ਆ ਨਹੀਂ ਸਕਦਾ, ਇਹੋ ਜਿਹਾ ਕੁਝ ਨਹੀਂ ਆ, ਆ ਸਕਦਾ, ਬਟ ਸਭ ਤੋਂ ਜ਼ਿਆਦਾ ਆਉਣ ਦੀ ਉਮੀਦ ਇਹਨਾਂ ਆਰਟੀਕਲਸ ਚੋਂ ਹੀ ਹੁੰਦੀ ਹੈ। ਇੱਕ ਪੰਜਾਬ ਪੁਲਿਸ ਦਾ ਪੇਪਰ ਹੈਗਾ ਜਿਹਦੇ ਵਿੱਚ ਮੈਂ ਪਾਰਟਿਕੂਲਰਲੀ ਮੈਂਸ਼ਨ ਕਰਦਾ ਵੀ ਤੁਹਾਨੂੰ ਕਾਫੀ ਜ਼ਿਆਦਾ ਆਰਟੀਕਲਸ ਪੜ੍ਹਨੇ ਪੈਣਗੇ, ਇਸ ਤੋਂ ਇਲਾਵਾ ਵੀ ਬਹੁਤ ਪੜ੍ਹਨੇ ਪੈਣਗੇ। ਅਦਰਵਾਈਜ਼ ਕੋਈ ਵੀ ਪੇਪਰ ਹੈ, ਇੰਨੇ ਕੁ ਸਫੀਸ਼ੀਐਂਟ ਨੇ। ਐਕਸੈਪਟ ਕੀ ਹੈਗਾ, ਜਦੋਂ ਤੁਸੀਂ ਕੋਈ ਪੇਪਰ ਦੇਣ ਜਾ ਰਹੇ ਹੋ, ਕੋਈ ਆਰਟੀਕਲ ਨਿਊਜ਼ 'ਚ ਹੈ, ਕੋਈ ਆਰਟੀਕਲ ਕੰਟਰੋਵਰਸੀ 'ਚ ਹੈ, ਉਹ ਜ਼ਰੂਰ ਪੜ੍ਹ ਕੇ ਜਾਣਾ ਹੈ, ਕਿਉਂਕਿ PCS ਵਰਗੇ ਪੇਪਰਾਂ 'ਚ ਤਾਂ ਜਿਹੜਾ ਆਰਟੀਕਲ ਨਿਊਜ਼ 'ਚ ਹੁੰਦਾ ਉਹਦੇ 'ਚ ਕੁਐਸਚਨ ਆਏਗਾ। ਜਿਹੜੇ ਹਾਇਰ ਲੈਵਲ ਐਗਜ਼ਾਮਸ ਨੇ, PPSC ਹੋ ਗਿਆ, PCS ਹੋ ਗਿਆ, ਜਿਸ 'ਚ ਕਰੰਟ ਅਫੇਅਰਸ ਦੀ ਵੇਟੇਜ ਬਹੁਤ ਜ਼ਿਆਦਾ ਹੈ, ਉਹਨਾਂ ਨੇ ਸਟੈਟਿਕ ਵੀ ਸਾਰਾ ਕਰੰਟ ਅਫੇਅਰਸ 'ਚ ਵੀ ਕਵਰ ਕਰਨ ਦੀ ਕੋਸ਼ਿਸ਼ ਕਰਨੀ ਹੈ। ਤਾਂ ਉਹਨਾਂ ਨੇ ਆਰਟੀਕਲ ਉਹੀ ਪਾਣਾ ਜਿਹੜਾ ਨਿਊਜ਼ 'ਚ ਹੈ, ਜਿਹੜਾ ਬਰਨਿੰਗ ਟੌਪਿਕ ਹੈ, ਠੀਕ ਹੈ ਨਾ? ਤਾਂ ਇਸ ਤਰ੍ਹਾਂ ਜਿਹੜਾ ਹੈਗਾ ਆਪਣੇ ਮੇਨ ਮੇਨ ਜਿਹੜੇ ਆਰਟੀਕਲਸ ਨੇ ਉਹ ਕਵਰ ਹੋ ਗਏ। ਠੀਕ ਹੈ ਜੀ, ਜੇ ਕੋਈ ਡਾਊਟ ਹੈ ਤਾਂ ਦੱਸ ਦਿਓ, ਅਦਰਵਾਈਜ਼ ਆਰਟੀਕਲ ਵਾਲਾ ਕਨਸੈਪਟ ਖਤਮ।